ਆਪਾਂ ਕਹੀ ਨਾ ਕਿ ਮੈਂ ਫਲਾਣੇ ਨੂੰ ਇੰਨਾ ਜਲੀਲ ਕੀਤਾ, ਉਹਨੂੰ ਗੱਲ ਨਹੀਂ ਆਈ ਮੇਰੇ ਸਾਹਮਣੇ। ਹੋ ਸਕਦਾ ਨਾ ਆਈ ਹੋਵੇ, ਪਰ ਇਹ 'ਚ ਸਾਡੀ ਕੀ ਜਿੱਤ ਹੈ ਵੀ ਜੇ ਅਗਲਾ ਚੁੱਪ ਹੈ ਤੇ ਅਸੀਂ ਜਿੱਤ ਗਏ। ਇਹ 'ਚ ਅਸੀਂ ਮਾਰਕਾ ਕੀ ਮਾਰਿਆ, ਜਰਾ ਸੋਚੋ। ਇਹ 'ਚ ਸਾਡੀ ਪ੍ਰਭੁਤਾ ਕੀ ਬਣੀ ਹੈ? ਫਿਰ ਜਿਹਨੂੰ ਅਸੀਂ ਦੱਸਦੇ ਹੋ ਸਕਦਾ ਉਹ ਵੀ ਮਨ 'ਚ ਸੋਚਦਾ ਹੋਵੇ ਵੀ ਬੜਾ ਅਵੈੜਾ ਬੰਦਾ ਹੈ, ਬੜਾ ਜ਼ਹਿਰੀਲਾ ਆਦਮੀ ਹੈ, ਕੱਲ੍ਹ ਨੂੰ ਮੇਰੇ ਨਾਲ ਇਹਨੇ ਇਸ ਤਰ੍ਹਾਂ ਕੀਤੀ ਤੇ ਆਪਾਂ ਪਹਿਲਾਂ ਹੀ ਨਿਕਲ ਜਾਣਾ ਪਾਸੇ। ਯਾਨੀ ਅਸੀਂ ਆਪਣੀ ਛਵੀ ਆਪ ਦੱਸ ਰਹੇ ਹਾਂ ਵੀ ਮੈਂ ਇਹੋ ਜਿਹਾ ਇਨਸਾਨ ਹਾਂ, ਇਸ ਤਰ੍ਹਾਂ ਦੀ ਮੇਰੀ ਦਸ਼ਾ ਹੈ। ਜਦ ਦੱਸ ਅਸੀਂ ਆਪਣੀ ਜਿੱਤ ਵਜੋਂ ਰਹੇ ਹੁੰਦੇ ਹਾਂ, ਪਰ ਅਸਲ ਵਿੱਚ ਉਹ ਸਾਡੀ ਹਾਰ ਹੁੰਦੀ ਹੈ, ਸਾਡੀ ਕਮਜ਼ੋਰੀ। ਅਸੀਂ ਦੱਸ ਰਹੇ ਹੁੰਦੇ ਹਾਂ ਵੀ ਇੰਨਾ ਕੁ ਜ਼ਹਿਰ ਹੈ ਮੇਰੇ ਅੰਦਰ, ਇੰਨਾ ਕੁਝ ਲੁਕੋਈ ਬੈਠਾ ਮੈਂ ਆਪਣੇ ਅੰਦਰ, ਇੰਨਾ ਤੂਫਾਨ, ਇੰਨੀ ਅੱਗ ਹੈ ਮੇਰੇ ਅੰਦਰ। ਤੋ ਹਜ਼ੂਰ ਜੀ ਕਹਿੰਦੇ ਨੇ ਇੱਕ ਚੀਜ਼ ਹੈ ਕਿ ਬੜਾ ਛੋਟਾ ਬਿਰਖ ਹੈ ਚੰਦਨ ਦਾ, ਪਰ ਗੁਣ ਬੜੇ ਉੱਚੇ ਨੇ ਉਹਦੇ। ਇਹ ਖੂਬੀ ਵਾਂਸ ਵਿੱਚ ਨਹੀਂ ਹੋ ਸਕਦੀ। ਅਗਲੇ ਸ਼ਲੋਕ 'ਚ ਉਹਨਾਂ ਕਿਹਾ, ਕਬੀਰ ਬਾਂਸ ਬਡਾਈ ਬੁੱਢਿਆ, ਇਉ ਮਤ ਡੂਬੋ ਕੋਏ, ਚੰਦਨ ਕੈ ਨਿਕਟੇ ਬਸੈ, ਬਾਂਸ ਸੁਗੰਧ ਨਾ ਹੋਏ। ਕਹਿੰਦੇ ਹੁਣ ਢਾਕ ਪਲਾਹ ਵਰਗੇ, ਛਿਛਰੇ ਵਰਗੇ ਰੁੱਖਾਂ ਦੇ ਵਿੱਚੋਂ ਤਾਂ, ਬੂਟਿਆਂ ਦੇ ਵਿੱਚੋਂ ਤਾਂ ਚੰਦਨ ਦੀ ਸੁਗੰਧੀ ਆਉਣ ਲੱਗ ਪੈਂਦੀ ਹੈ, ਪਰ ਵਾਂਸ ਚੰਦਨ ਦੇ ਨੇੜੇ ਹੋਵੇ ਨਾ ਤੇ ਵਾਂਸ ਵਿੱਚੋਂ ਚੰਦਨ ਦੀ ਸੁਗੰਧੀ ਨਹੀਂ ਆਉਂਦੀ। ਚੰਦਨ, ਹੁਣ ਤੁਸੀਂ ਵੇਖੋ, ਬਾਂਸਰੀ ਜਿਹੜੀ ਹੈ ਉਹ ਵੀ ਵਾਂਸ ਦੀ ਬਣਦੀ, ਅੰਦਰੋਂ ਪੋਲ ਹੁੰਦਾ ਹੈ ਨਾ, ਖਾਲੀ ਹੁੰਦਾ, ਇਸ ਕਰਕੇ ਵੱਜਦੀ ਹੈ। ਕਬੀਰ ਜੀ ਕਹਿੰਦੇ ਨੇ ਬਾਂਸ ਦਾ ਰੁੱਖ ਜਿਹੜਾ ਬੜਾ ਉੱਚਾ ਹੁੰਦਾ ਹੈ, ਵੱਧਦਾ ਵੀ ਬੜੀ ਛੇਤੀ ਤੇ ਬੜਾ ਉੱਚਾ ਚਲਿਆ ਜਾਂਦਾ ਹੈ, ਉਹਦਾ ਕੱਦ ਚੰਦਨ ਨਾਲੋਂ ਕਿਤੇ ਜ਼ਿਆਦਾ ਹੈ, ਪਰ ਅੰਦਰੋਂ ਖੋਖਲਾ ਹੈ, ਖਾਲੀ ਹੈ। ਚੰਦਨ ਤੋਲਿਆਂ 'ਚ ਵਿਕ ਜਾਂਦਾ, ਉਹਦਾ ਕਿੰਨਾ ਕੁ ਮੁੱਲ ਪੈਂਦਾ। ਬਾਂਸ ਵਡਾਈ ਬੁੱਢਿਆ, ਉਹ ਆਪਣੀ ਵਡਿਆਈ 'ਚ ਹੀ ਮਾਨੋ ਡੁੱਬਿਆ। ਉਹਦੀ ਵਡਿਆਈ ਵੱਡਾ ਤੇ ਹੈ, ਉੱਚਾ ਤੇ ਹੈ, ਪਰ ਗੁਣ ਕੋਈ ਐਸਾ ਐਸਾ ਖਾਸ ਉਹਦੇ ਪੱਲੇ ਨਹੀਂ, ਚੰਦਨ ਵਰਗਾ ਗੁਣ ਤੇ ਨਹੀਂ ਨਾ ਉਹਦੇ 'ਚ। ਹੋਏਗੀ ਹੰਕਾਰੀ ਬੰਦੇ ਕੋਲ ਪਦਵੀ ਹੋਏਗੀ, ਦੌਲਤ ਹੋਏਗੀ, ਸ਼ੋਹਰਤ ਹੋਏਗੀ, ਪ੍ਰਭੁਤਾ ਹੋਏਗੀ, ਲੋਕ ਸਲਾਮਾਂ ਕਰਦੇ ਹੋਣਗੇ, ਡਰਦੇ ਹੋਣਗੇ, ਝਿਜਕਦੇ ਹੋਣਗੇ, ਬੜਾ ਕੁਝ ਹੋਏਗਾ। ਨਿਮਰਤਾਵਾਨ ਬੰਦਾ ਨਾ ਇਹ ਚਾਹੁੰਦਾ ਤੇ ਨਾ ਉਹ ਉਹ ਵਿਖਾਉਂਦਾ ਤੇ ਨਾ ਹੀ ਉਹਦੇ ਕੋਲ ਹੁੰਦਾ ਹੈ। ਪਰ ਨਿਮਰਤਾਵਾਨ ਵਰਗੇ ਬੰਦੇ ਵਰਗੀ ਖੂਬੀ ਤੇ ਨਹੀਂ ਨਾ ਹੈ ਹੰਕਾਰੇ ਬੰਦੇ ਦੇ ਵਿੱਚ। ਕਬੀਰ ਜੀ ਸਾਨੂੰ ਸੁਚੇਤ ਕਰਦੇ ਨੇ, ਇਉਂ ਮਤ ਡੁੱਬੋ ਕੋਈ, ਇਸ ਤਰ੍ਹਾਂ ਤੁਸੀਂ ਨਾ ਡੁੱਬਣਾ, ਹੰਕਾਰ 'ਚ ਤੁਸੀਂ ਨਾ ਗਰਕਣਾ। ਹੰਕਾਰ ਦਾ ਵਿਖਾਵਾ ਹੀ ਹੁੰਦਾ ਹੈ, ਅੰਦਰ ਪੋਲ ਹੀ ਹੁੰਦਾ ਹੈ, ਅੰਦਰ ਖਾਲੀ ਹੁੰਦਾ ਹੈ, ਅੰਦਰ ਖਾਲੀ ਪ੍ਰੇਮ ਬਿਨ ਢਹਿ ਢੇਰੀ ਤਨ ਛਾਰ।